ਬਹੁਤ ਬਹੁਤ ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਉਮੀਦ ਕਰਦੀ ਹਾਂ ਤੁਸੀਂ ਸਾਰੇ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਅਸੀਂ ਗੱਲ ਕਰਨੀ ਕਿ ਜੇਕਰ ਪਤੀ ਪਤਨੀ ਦੀ ਇਹ ਚੀਜ਼ ਰਲ ਜਾਵੇ ਨਾ, ਤਾਂ ਫੇਰ ਉਹ ਘਰ ਸਵਰਗ ਬਣ ਜਾਂਦਾ, ਫਿਰ ਉਸ ਘਰ ਵਿੱਚ ਲਹਿਰਾਂ ਬਹਿਰਾਂ ਹੋਣੀਆਂ ਸ਼ੁਰੂ ਹੋ ਜਾਂਦੀਆਂ। ਜਦੋਂ ਵੀ ਧੀ ਪੁੱਤਰ ਦਾ ਰਿਸ਼ਤਾ ਕੀਤਾ ਜਾਂਦਾ ਨਾ, ਤਾਂ ਰਿਸ਼ਤੇ ਵਿੱਚ ਬਰਾਬਰਤਾ ਵੇਖ ਲਈ ਜਾਂਦੀ ਆ, ਕੁਆਲੀਫਿਕੇਸ਼ਨ, ਐਜੂਕੇਸ਼ਨ ਕਿਵੇਂ ਦੀ ਆ ਵੇਖਣੀ ਵੀ ਚਾਹੀਦੀ ਆ, ਕਿਉਂਕਿ ਯੋਗਤਾ ਵੇਖਣੀ ਵੀ ਬਹੁਤ ਜ਼ਰੂਰੀ ਆ ਤਾਂ ਕਿ ਰਿਸ਼ਤਾ ਵਧੀਆ ਨਿਭਦਾ ਜਾਵੇ। ਅਤੇ ਫਿਰ ਜਦੋਂ ਇਹ ਸਾਰਾ ਕੁਛ ਵੇਖ ਲਿਆ ਜਾਂਦਾ ਨਾ, ਤਾਂ ਫਿਰ ਰਿਸ਼ਤਾ ਤੈਅ ਹੋ ਜਾਂਦਾ, ਕੁੜੀ ਵਿਆਹ ਕਰਕੇ ਸਹੁਰੇ ਘਰ ਚਲੇ ਜਾਂਦੀ ਆ। ਪਰ ਜੇਕਰ ਉੱਥੇ ਜਾ ਕੇ ਇਹ ਚੀਜ਼ ਵੀ ਰਲ ਜਾਵੇ ਨਾ, ਤਾਂ ਫਿਰ ਘਰ ਜਿਹੜਾ ਨਾ ਉਹ ਸੁਖੀ ਹੋ ਜਾਂਦਾ, ਫਿਰ ਦੋਹਾਂ ਜੀਆਂ ਦੀ ਆਪਸ ਵਿੱਚ ਬਹੁਤ ਵਧੀਆ ਨਿਭਦੀ ਆ, ਫਿਰ ਕਦੇ ਕੋਈ ਲੜਾਈ ਝਗੜਾ ਨਹੀਂ ਹੁੰਦਾ, ਕਦੇ ਕੋਈ ਪਰੇ ਪੰਚਾਇਤ ਨਹੀਂ ਹੁੰਦੀ ਅਤੇ ਰਿਸ਼ਤਾ ਵਧੀਆ ਨਿਭਦਾ ਜਾਂਦਾ ਅਤੇ ਜ਼ਿੰਦਗੀ ਚੰਗੀ ਬਸਰ ਹੁੰਦੀ ਆ। ਅਤੇ ਜਿਨ੍ਹਾਂ ਦੀ ਫਿਰ ਇਹ ਚੀਜ਼ ਆਪਸ ਵਿੱਚ ਨਹੀਂ ਨਾ ਰਲਦੀ, ਫਿਰ ਕੁਝ ਮਹੀਨਿਆਂ ਬਾਅਦ ਹੀ ਤੂੰ ਤੂੰ ਮੈਂ ਮੈਂ ਸ਼ੁਰੂ ਹੋ ਜਾਂਦੀ ਆ ਅਤੇ ਨੌਬਤ ਤਲਾਕ ਤੱਕ ਆ ਜਾਂਦੀ ਆ, ਪਰੇ ਪੰਚਾਇਤਾਂ ਬੈਠਦੀਆਂ ਵਾ ਅਤੇ ਰਿਸ਼ਤਾ ਖਤਮ ਹੋ ਜਾਂਦਾ। ਤੁਸੀਂ ਕਹੋਗੇ ਕਿ ਹੁਣ ਉਹ ਕਿਹੜੀ ਚੀਜ਼ ਆ ਜਿਹੜੀ ਦੋਨਾਂ ਜਾਣਿਆਂ ਦੀ ਮੈਚ ਕਰ ਜਾਵੇ, ਰਲ ਜਾਵੇ ਅਤੇ ਜ਼ਿੰਦਗੀ ਸੌਖੀ ਲੰਘ ਜਾਂਦੀ ਆ? ਉਹ ਆ ਜੀ ਦੋਨਾਂ ਜਾਣਿਆਂ ਦੇ ਆਪਸ ਵਿੱਚ ਵਿਚਾਰਾਂ ਦਾ ਮਿਲਣਾ, ਸੁਭਾਅ ਦਾ ਮਿਲਣਾ। ਜੇਕਰ ਦੋਹਾਂ ਜਾਣੇ ਮੀਆਂ ਬੀਵੀ, ਪਤੀ ਪਤਨੀ ਦੇ ਵਿਚਾਰ ਆਪਸ ਵਿੱਚ ਰਲਦੇ ਹੋਣਗੇ ਨਾ, ਉੱਥੇ ਜ਼ਿੰਦਗੀ ਸੌਖੀ ਲੰਘ ਜਾਂਦੀ ਆ। ਸੁਭਾਅ ਰਲਦਾ ਹੋਵੇਗਾ ਨਾ, ਤਾਂ ਉੱਥੇ ਜ਼ਿੰਦਗੀ ਵਧੀਆ ਬਸਰ ਹੋ ਜਾਂਦੀ ਆ। ਹੁਣ ਕਈ ਵਾਰ ਕੀ ਹੁੰਦਾ ਕਿ ਬਾਕੀ ਸਾਰਾ ਕੁਛ ਤੇ ਰਲ ਜਾਂਦਾ ਵਾ ਹੈ ਨਾ, ਰਿਸ਼ਤੇ ਕਰਨ ਲੱਗਿਆਂ ਸਾਰਾ ਕੁਝ ਮੈਚ ਕੀਤਾ ਜਾਂਦਾ, ਪਰ ਵਿਚਾਰ ਨਹੀਂ ਰਲਦੇ ਹੁੰਦੇ ਅਤੇ ਫਿਰ ਰਿਸ਼ਤਾ ਟੁੱਟ ਜਾਂਦਾ। ਕਈ ਵਾਰੀ ਤਾਂ ਬੱਚੇ ਵੀ ਹੋਏ ਹੁੰਦੇ ਆ, ਬੱਚੇ ਵੀ ਪੈਦਾ ਕੀਤੇ ਹੁੰਦੇ ਆ ਅਤੇ ਤਾਂ ਵੀ ਤੂੰ ਤੂੰ ਮੈਂ ਮੈਂ ਕਰਦਿਆਂ ਜ਼ਿੰਦਗੀ ਲੰਘਦੀ ਆ ਅਤੇ ਫਿਰ ਅੱਕ ਕੇ ਰਿਸ਼ਤੇ ਨੂੰ ਛੱਡ ਦਿੱਤਾ ਜਾਂਦਾ। ਅਤੇ ਫਿਰ ਉਹ ਤਾਂ ਰਿਸ਼ਤੇ ਨੂੰ ਛੱਡ ਦਿੰਦੇ ਆ ਪਤੀ ਪਤਨੀ, ਪਰ ਉਹਨਾਂ ਸਾਰਿਆਂ ਵਿੱਚ ਪਿਸਦਾ ਕੌਣ ਆ? ਬੱਚੇ। ਬੱਚਿਆਂ ਨੂੰ ਮਾਂ ਬਾਪ ਦੋਨੋਂ ਚਾਹੀਦੇ ਹੁੰਦੇ ਆ। ਬੱਚਿਆਂ ਦੀ ਚੰਗੀ ਪਰਵਰਿਸ਼ ਵਾਸਤੇ ਮਾਂ ਬਾਪ ਦੋਵਾਂ ਦਾ ਹੋਣਾ ਬੜਾ ਜ਼ਰੂਰੀ ਆ। ਅਤੇ ਫਿਰ ਜਦੋਂ ਮਾਂ ਬਾਪ ਅਲੱਗ ਹੋ ਜਾਂਦੇ ਆ ਨਾ, ਤਾਂ ਫਿਰ ਉਹਨਾਂ ਬੱਚਿਆਂ ਦੀ ਜ਼ਿੰਦਗੀ ਜਿਹੜੀ ਆ ਨਾ ਉਹ ਔਖੀ ਹੋ ਜਾਂਦੀ ਆ। ਅਤੇ ਜੇ ਉਹਨਾਂ ਦੋਵਾਂ ਨੇ ਨਵੇਂ ਸਿਰੇ ਤੋਂ ਫਿਰ ਜ਼ਿੰਦਗੀ ਸ਼ੁਰੂ ਕਰਨੀ ਹੁੰਦੀ ਆ, ਫਿਰ ਉੱਥੇ ਹੋਰ ਵੀ ਔਖਾ ਹੋ ਜਾਂਦਾ। ਫਿਰ ਉਹਨਾਂ ਬੱਚਿਆਂ ਨੂੰ ਆਪਣਾਪਨ, ਉਹ ਪਿਆਰ, ਉਹ ਮੁਹੱਬਤ ਨਹੀਂ ਮਿਲਦੀ। ਅਤੇ ਕਈ ਵਾਰ ਕੀ ਹੁੰਦਾ ਵਾ ਕਿ ਦੋਨਾਂ 'ਚੋਂ ਇੱਕ ਜਣਾ ਵੀ ਸਿਆਣਾ ਹੋਵੇ ਨਾ, ਦੋਨਾਂ 'ਚੋਂ ਇੱਕ ਵੀ ਸੂਝਵਾਨ ਹੋਵੇ ਨਾ, ਤਾਂ ਉਹ ਉਹਨਾਂ ਬੱਚਿਆਂ ਦੀ ਖਾਤਰ ਜ਼ਿੰਦਗੀ ਨੂੰ ਕੱਟਦਾ ਰਹਿੰਦਾ ਆ, ਉਹਨਾਂ ਬੱਚਿਆਂ ਦੀ ਚੰਗੀ ਪਰਵਰਿਸ਼ ਵਾਸਤੇ ਸਾਰਾ ਕੁਛ ਬਰਦਾਸ਼ਤ ਕਰਦਾ ਰਹਿੰਦਾ ਆ ਅਤੇ ਜ਼ਿੰਦਗੀ ਨਿਕਲਦੀ ਜਾਂਦੀ ਆ। ਪਰ ਇਹ ਜ਼ਿੰਦਗੀ ਕੱਟਣੀ ਹੋ ਸਕਦੀ ਆ, ਜ਼ਿੰਦਗੀ ਜਿਊਣੀ ਨਹੀਂ।
ਕਿਉਂਕਿ ਜ਼ਿੰਦਗੀ ਜਿਊਣ ਵਾਸਤੇ ਦੋਨਾਂ ਜਾਣਿਆਂ ਦੇ ਵਿਚਾਰ ਮਿਲਣੇ ਬਹੁਤ ਜ਼ਰੂਰੀ ਆ, ਦੋਨਾਂ ਜਾਣਿਆਂ ਦੇ ਸੁਭਾਅ ਮਿਲਣੇ ਬਹੁਤ ਜ਼ਰੂਰੀ ਆ ਅਤੇ ਰਿਸ਼ਤੇ ਵਿੱਚ ਆਦਰ ਮਾਣ ਸਤਿਕਾਰ ਦਾ ਹੋਣਾ ਬਹੁਤ ਜ਼ਰੂਰੀ ਆ। ਹੁਣ ਕਈ ਵਾਰੀ ਘਰਾਂ ਦੇ ਮਾਹੌਲ ਇਹੋ ਜਿਹੇ ਹੁੰਦੇ ਆ, ਭਾਵੇਂ ਔਰਤ ਹੋਵੇ ਅਤੇ ਭਾਵੇਂ ਮਰਦ ਹੋਵੇ, ਉਹ ਘਰ ਵਿੱਚ ਰਹਿਣਾ ਹੀ ਪਸੰਦ ਨਹੀਂ ਕਰਦਾ ਹੁੰਦਾ, ਕਿਉਂਕਿ ਘਰ ਦਾ ਮਾਹੌਲ ਚੰਗਾ ਨਹੀਂ ਹੁੰਦਾ। ਕਈ ਵਾਰੀ ਮਰਦ ਕੀ ਕਰਦੇ ਆ ਕਿ ਉਹ ਕਹਿੰਦੇ ਆ ਕਿ ਮੈਂ ਉਦੋਂ ਹੀ ਟਾਈਮ ਨਾਲ ਹੀ ਘਰ ਜਾਵਾਂ ਜਦੋਂ ਘਰ ਜਾ ਕੇ ਸੌਂ ਹੀ ਜਾਵਾਂ, ਤਾਂ ਕਿ ਮੇਰੀ ਤੂੰ ਤੂੰ ਮੈਂ ਮੈਂ ਨਾ ਘਰ ਵਿੱਚ ਜਾਂਦਿਆਂ ਹੋ ਜੇ। ਜਦੋਂ ਦੋਨੋਂ ਜਾਣੇ ਇੱਕ ਦੂਜੇ ਦੀ ਗੱਲ ਨੂੰ ਸਹਾਰਦੇ ਹੀ ਨਹੀਂ ਹੋਣਗੇ, ਜਦੋਂ ਵਿਚਾਰ ਹੀ ਨਹੀਂ ਰਲਦੇ ਹੋਣਗੇ, ਤੇ ਫਿਰ ਗੱਲਬਾਤ ਵੀ ਨਹੀਂ ਸਹਾਰਦੇ, ਤੇ ਫਿਰ ਘਰ ਦਾ ਮਾਹੌਲ ਹਰ ਵਕਤ ਜੰਗ ਦਾ ਮੈਦਾਨ ਬਣਿਆ ਹੁੰਦਾ। ਤੇ ਫਿਰ ਉਹਦੇ ਤੋਂ ਦੋਨੋਂ ਜਾਣੇ ਕੰਨੀ ਕਤਰਾਉਂਦੇ ਆ, ਦੋਨੋਂ ਜਾਣੇ ਫਿਰ ਘਰ ਵਿੱਚ ਰਹਿਣ ਤੋਂ ਡਰਦੇ ਆ ਕਿ ਨਹੀਂ, ਇਹ ਉਹ ਘਰ ਦੇ ਕਹਿਣਗੇ ਬਾਹਰ ਹੀ ਰਵੇ ਤੇ ਚੰਗਾ ਵਾ, ਤੇ ਉਹ ਕਹੇਗਾ ਕਿ ਜੇ ਮੈਂ ਬਾਹਰ ਹੀ ਜ਼ਿਆਦਾ ਟਾਈਮ ਕੱਢ ਆਵਾਂ ਤੇ ਚੰਗਾ ਆ। ਪਰ ਘਰ ਦਾ ਮਾਹੌਲ ਤੇ ਸ਼ਾਂਤਮਈ ਹੋਣਾ ਚਾਹੀਦਾ, ਜਿੱਥੇ ਸਕੂਨ ਹੋਵੇ ਘਰ ਵਿੱਚ ਆਣ ਕੇ। ਇਸ ਕਰਕੇ ਜਿੱਥੇ ਫਿਰ ਦੋਨਾਂ ਜਾਣਿਆਂ ਦੇ ਵਿਚਾਰ ਰਲਦੇ ਹੋਣਗੇ ਨਾ, ਉਹ ਘਰ ਸਵਰਗ ਹੋਵੇਗਾ। ਫਿਰ ਉਸ ਘਰ ਵਿੱਚ ਮਰਦ ਦਾ ਵੀ ਬਾਹਰੋਂ ਆਣ ਕੇ ਥਕੇਵਾਂ ਲਹੇਗਾ, ਉਹ ਵੀ ਬੱਚਿਆਂ ਵਿੱਚ ਬੈਠ ਕੇ ਹੱਸੇਗਾ, ਖੇਡੇਗਾ। ਪਰ ਇਹ ਜ਼ਿੰਦਗੀ ਰੂਪੀ ਗੱਡੀ ਜਿਹੜੀ ਆ ਨਾ, ਇਹ ਇਹਨਾਂ ਦੋ ਪਹੀਆਂ ਦੇ ਨਾਲ ਹੀ ਚੱਲਦੀ ਆ ਅਤੇ ਇਹ ਬਰਾਬਰ ਹੀ ਚੱਲਣ ਤੇ ਸਹੀ ਆ। ਇਹਦੇ ਵਿੱਚ ਇਹ ਨਹੀਂ ਕਿ ਔਰਤ ਦੇ ਫਰਜ਼ ਜ਼ਿਆਦਾ ਅਤੇ ਮਰਦ ਦੇ ਫਰਜ਼ ਘੱਟ ਆ, ਜਾਂ ਮਰਦ ਦੇ ਫਰਜ਼ ਜ਼ਿਆਦਾ ਅਤੇ ਔਰਤ ਦੇ ਫਰਜ਼ ਘੱਟ ਆ। ਦੋਨੋਂ ਜਾਣੇ ਆਪਣੇ ਆਪਣੇ ਫਰਜ਼ ਨਿਭਾਉਂਦੇ ਜਾਣ ਨਾ, ਤਾਂ ਫਿਰ ਇਹ ਜ਼ਿੰਦਗੀ ਸੌਖਿਆਂ ਲੰਘਦੀ ਜਾਂਦੀ ਅਤੇ ਜ਼ਿੰਮੇਵਾਰੀ ਦੋਨਾਂ ਜਾਣਿਆਂ ਨੂੰ ਬਰਾਬਰ ਚੁੱਕਣੀ ਪੈਂਦੀ ਆ, ਤਾਂ ਹੀ ਜ਼ਿੰਦਗੀ ਸੌਖੀ ਲੰਘਦੀ ਆ, ਵਧੀਆ ਤਰੀਕੇ ਨਾਲ ਬਸਰ ਹੁੰਦੀ ਆ। ਸੋ ਉਮੀਦ ਕਰਦੀ ਹਾਂ ਕਿ ਅੱਜ ਦੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਖੁਸ਼ ਰਹੋ, ਤੰਦਰੁਸਤ।